ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਅੰਮ੍ਰਿਤਸਰ ਵਿੱਚ ਅਹਿਮ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਉਹਨਾਂ ਭਾਰਤ ਅਮਰੀਕਾ ਦਰਮਿਆਨ ਹੋਏ ਵਪਾਰਕ ਸਮਝੌਤੇ ਨੂੰ ਲੈ ਕੇ ਕੇਂਦਰ ਸਰਕਾਰ ਤੇ ਤਿੱਖਾ ਸ਼ਬਦੀ ਹਮਲਾ ਕੀਤਾ। ਉਹਨਾਂ ਕਿਹਾ ਹੈ ਕਿ ਇਹ ਡੀਲ ਭਾਰਤ ਦੇ ਕਿਸਾਨਾਂ ਨੂੰ ਬਰਬਾਦ ਕਰਨ ਅਤੇ ਦੇਸ਼ ਦੀ ਖੇਤੀ ਦੀ ਆਰਥਿਕ ਸ਼ਕਤੀ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ। ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਆਮ ਆਦਮੀ ਪਾਰਟੀ ਪੰਜਾਬ ਦੇ ਮੁੱਖ ਬੁਲਾਰੇ ਅਤੇ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਜਦੋਂ ਇਹ ਮੁੱਦਾ ਭਾਰਤ ਦੇ ਭਵਿੱਖ ਅਤੇ ਅੱਸੀ ਕਰੋੜ ਤੋਂ ਜ਼ਿਆਦਾ ਲੋਕਾਂ ਦੀ ਰੋਜੀ ਰੋਟੀ ਦੇ ਨਾਲ ਜੁੜਿਆ ਹੋਇਆ, ਤਾਂ ਫਿਰ ਇਸ ਦੇ ਵੇਰਵੇ ਸੰਸਦ ਦੇ ਵਿੱਚ ਕਿਉਂ ਨਹੀਂ ਸਾਂਝੇ ਕੀਤੇ ਜਾ ਰਹੇ? ਉਹਨਾਂ ਕਿਹਾ ਕਿ ਪੰਜਾਬ ਬੀਜੇਪੀ ਦੇ ਆਗੂ ਸੁਨੀਲ ਜਾਖੜ ਇਸ ਸਮਝੌਤੇ ਦੇ ਫਾਇਦੇ ਗਿਣਵਾ ਰਹੇ ਨੇ, ਜਦ ਕਿ ਇਸ ਦਾ ਕਿਸਾਨਾਂ ਨੂੰ ਨੁਕਸਾਨ ਹੀ ਹੋਵੇਗਾ। ਕੁਲਦੀਪ ਸਿੰਘ ਧਾਲੀਵਾਲ ਨੇ ਚੇਤਾਵਨੀ ਦਿੱਤੀ ਹੈ ਕਿ ਇਸ ਸੌਦੇ ਦੇ ਤਹਿਤ ਭਾਜਪਾ ਜ਼ੀਰੋ ਟੈਕਸ ਤੇ ਅਮਰੀਕੀ ਖੇਤੀਬਾੜੀ ਉਤਪਾਦਾਂ ਦੇ ਲਈ ਭਾਰਤ ਦੇ ਦਰਵਾਜ਼ੇ ਖੋਲ੍ਹਣ ਦੀ ਤਿਆਰੀ ਕਰ ਰਹੀ ਹੈ। ਉਹਨਾਂ ਕਿਹਾ ਕਿ ਇਸ ਨਾਲ ਬਾਜ਼ਾਰ ਵਿੱਚ ਸਸਤੇ ਆਯੋਜਿਤ ਉਤਪਾਦ ਕਿਸਾਨਾਂ ਨੂੰ ਤਬਾਹ ਕਰ ਦੇਣਗੇ। ਕੁਲਦੀਪ ਸਿੰਘ ਧਾਲੀਵਾਲ ਨੇ ਪੰਜਾਬ ਬੀਜੇਪੀ ਦੀ ਲੀਡਰਸ਼ਿਪ ਤੇ ਤਿੱਖੇ ਨਿਸ਼ਾਨੇ ਸਾਧੇ।
ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੇ ਜਿਹੜਾ ਭਾਰਤ ਅਮਰੀਕਾ ਦੇ ਵਿੱਚ ਟ੍ਰੇਡ ਸਮਝੌਤਾ ਹੋਇਆ, ਉਹਦੀਆਂ ਸਿਫਤਾਂ ਦੇ ਪੁੱਲ ਜਿਹੜੇ ਆ ਉਹ ਬਹੁਤ ਬੰਨੇ ਆ। ਔਰ ਉਹਨਾਂ ਕਿਹਾ ਕਿ ਇਹ ਸਮਝੌਤਾ ਜਿਹੜਾ ਦੇਸ਼ ਦੀ ਤੇ ਪੰਜਾਬ ਦੀ ਕਿਸਾਨੀ ਦੇ ਹਿੱਤ ਵਿੱਚ ਹੈ। ਅਸੀਂ ਪਿਛਲੇ ਕਈ ਦਿਨਾਂ ਤੋਂ ਬਾਰ-ਬਾਰ ਇਹ ਗੱਲ ਕਹਿ ਰਹੇ ਹਾਂ, ਜਿਹੜੀ ਗੱਲ ਮੈਂ ਅੱਜ ਫੇਰ ਤੁਹਾਡੇ ਰਾਹੀਂ ਕਹਿਣੀ ਚਾਹੁੰਦਾ ਕਿ ਇਸ ਸਮਝੌਤੇ ਦਾ ਜ਼ਿਆਦਾਤਰ ਜਿਹੜੀ ਜਾਣਕਾਰੀ ਸਾਨੂੰ ਮਿਲੀ ਹੈ ਉਹ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਜਿਹੜੇ ਟਵੀਟ ਆਏ, ਅਮਰੀਕਾ ਦੀ ਐਗਰੀਕਲਚਰ ਸੈਕਟਰੀ ਜਿਹੜੀ ਹੈ ਉਹਦੇ ਟਵੀਟ ਆਏ, ਬਹੁਤ ਸਾਰੇ ਖੇਤੀ ਮਾਹਰਾਂ ਦੇ, ਬਹੁਤ ਸਾਰੇ ਆਰਥਿਕ ਮਾਹਰਾਂ ਦੇ ਦੇਸ਼ ਦੀਆਂ ਵੱਖ-ਵੱਖ ਵੱਡੀਆਂ ਅਖਬਾਰਾਂ ਦੇ ਵਿੱਚ ਆਰਟੀਕਲ ਛਪੇ। ਉੱਥੋਂ ਸਾਨੂੰ ਜਾਣਕਾਰੀ ਮਿਲੀ ਹੈ। ਪਰ ਕੀ ਹੋਇਆ, ਅੱਜ ਤੱਕ ਨਾ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਲੋਕ ਸਭਾ ਦੇ ਅੰਦਰ, ਰਾਜ ਸਭਾ ਦੇ ਅੰਦਰ, ਨਾ ਕੋਈ ਪੀਸੀ ਕਰਕੇ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਸਮਝੌਤਾ ਕੀ ਹੈ, ਉਹਦਾ ਡਰਾਫਟ ਕੀ ਹੈ।
ਇਹ ਸਮਝੌਤਾ ਕਿਹਨੇ ਕੀਤਾ? ਸਾਡੇ ਦੇਸ਼ ਦੀ ਕਿਹੜੇ ਉਹ ਪੋਲੀਟੀਕਲ ਬੰਦੇ, ਕਿਹੜੇ ਉਹ ਅਧਿਕਾਰੀ ਨੇ ਜਿਨ੍ਹਾਂ ਦੇ ਸਮਝੌਤੇ ਦੇ ਉੱਤੇ ਸਾਈਨ ਹੋਏ ਆ? ਮੈਂ ਜਾਖੜ ਸਾਹਿਬ ਫੇਰ ਤੁਹਾਨੂੰ ਕਹਿਣ ਕਹਿਣ ਲੱਗਾ, ਮੇਰੀ ਗੱਲ ਧਿਆਨ ਨਾਲ ਸੁਣਿਓ। ਤੁਸੀਂ ਬੜੇ ਢੰਗ ਦੇ ਨਾਲ ਗੋਲਮੋਲ ਗੱਲਾਂ ਕਰਦੇ ਹੋ, ਮੈਂ ਬੜਾ ਸਿੱਧੇ ਸਾਦੇ ਢੰਗ ਦੇ ਨਾਲ ਤੁਹਾਨੂੰ ਮੈਂ ਇਹ ਪੁੱਛਣਾ ਚਾਹੁੰਦਾ, ਕਹਿਣਾ ਚਾਹੁੰਦਾ ਕਿ ਜਦੋਂ ਅਮਰੀਕਾ ਦੀ ਸਰਕਾਰ ਦੇ ਉੱਤੇ ਟਰੰਪ ਸਾਹਿਬ ਕਾਬਜ਼ ਨਹੀਂ ਸੀਗੇ, ਉਸ ਸਮੇਂ ਜਿਹੜਾ ਟੈਰਿਫ ਸੀਗਾ ਦੋ ਪੁਆਇੰਟ ਅੱਠ ਪਰਸੈਂਟ ਸੀਗਾ ਸਾਡੀਆਂ ਵਸਤਾਂ ਦੇ ਉੱਤੇ ਜਿਹੜਾ ਲੱਗਦਾ ਸੀ ਅਮਰੀਕਾ ਦੇ ਵਿੱਚ। ਔਰ ਸਰ, ਜਦੋਂ ਮੋਦੀ ਸਾਹਿਬ ਉੱਥੇ ਗਏ, ਇਸ ਵਾਰ ਟਰੰਪ ਸਰਕਾਰ ਜਦੋਂ ਕਹਿੰਦੇ ਸੀ ਟਰੰਪ ਨੂੰ ਰਾਸ਼ਟਰਪਤੀ ਬਣਾਓ, ਤੇ ਟਰੰਪ ਨੇ ਉਸ ਤੋਂ ਬਾਅਦ ਟੈਰਿਫ ਜਿਹੜਾ ਚੁੱਕ ਕੇ ਸਿੱਧਾ ਪੰਜਾਹ ਪਰਸੈਂਟ ਕਰਤਾ। ਅਸੀਂ ਕਿੰਨਾ ਟੈਰਿਫ ਲਾਉਂਦੇ ਸੀਗੇ? ਅਸੀਂ ਸੱਤ ਪੁਆਇੰਟ ਸੱਤ ਪਰਸੈਂਟ ਲਾਉਂਦੇ ਸੀਗੇ। ਸਰ, ਰੌਲਾ ਰੱਪਾ ਪਿਆ। ਜਿਹੜੀ ਹੁਣ ਡੀਲ ਹੋਈ ਹੈ, ਜਿਹਨੂੰ ਤੁਸੀਂ ਆਪਣੀ ਪ੍ਰਾਪਤੀ ਦੱਸਦੇ ਹੋ, ਉਹ ਟਰੰਪ ਨੇ ਟੈਰਿਫ ਘਟਾ ਕੇ ਅਠਾਰਾਂ ਪਰਸੈਂਟ ਕਰਤਾ। ਔਰ ਤੁਸੀਂ ਤੁਸੀਂ ਸਰ ਅਮਰੀਕਾ ਦੇ ਵਸਤਾਂ ਦੇ ਉੱਤੇ ਸੱਤ ਪੁਆਇੰਟ ਸੱਤ ਤੋਂ ਘਟਾ ਕੇ ਜ਼ੀਰੋ ਪਰਸੈਂਟ ਕਰਤਾ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।